ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਅੱਜ ਦਾ ਵਿਸ਼ਾ ਲਿਆ ਹੈ ਅਸੀਂ ਬਿਲਗੇ ਦੇ ਵਿੱਚ ਗ੍ਰੀਨ ਪਾਰਕ। ਗ੍ਰੀਨ ਪਾਰਕਾਂ ਤੇ ਗੱਲ ਕਰਾਂਗੇ। ਨਗਰ ਪੰਚਾਇਤ ਬਿਲਗਾ ਨੇ ਬਿਲਗੇ ਦੇ ਵਿੱਚ ਦੋ ਗ੍ਰੀਨ ਪਾਰਕ ਬਣਾਏ ਨੇ। ਪੱਤੀ ਬੱਗਾ ਵਿੱਚ ਪਹਿਲਾ ਬਣਿਆ ਤੇ ਪੱਤੀ ਭੱਟੀ ਵਿੱਚ ਬਾਅਦ ਵਿੱਚ। ਤੇ ਉੱਥੇ ਤੀਜੀ ਗੱਲ ਕਰਾਂਗੇ ਅਸੀਂ ਕਿ ਬਿਲਗਾ ਦੇ ਬਾਹਰੋਂ ਜਦੋਂ ਮੁਆਈ ਵਾਲੀ ਸਾਈਡ ਤੋਂ ਐਂਟਰ ਕਰਦੇ ਹਾਂ ਤੇ ਸਕੂਲ ਨੇੜੇ ਜਿੱਥੇ ਸਾਡਾ ਉਹ ਰੋੜੀ ਹੋਇਆ ਕਰਦੀ ਸੀ, ਉੱਥੇ ਵੀ ਇੱਕ ਛੋਟਾ ਜਿਹਾ ਪਾਰਕ ਬਣਿਆ ਤੇ ਤੀਜਾ ਪਾਰਕ ਛੋਟਾ ਇਹ ਹੈ। ਤੇ ਅਗਲੀ ਗੱਲ ਕਰਾਂਗੇ ਬਿਲਗੇ ਦੇ ਮੇਨ ਬੱਸ ਸਟੈਂਡ ਤੇ ਦੂਸਰੇ ਪਾਸੇ ਜਦੋਂ ਤੁਸੀਂ ਨੂਰ ਮਹਿਲ ਤੋਂ ਆਉਂਦੇ ਆ, ਰਹਿਮਤ ਸ਼ਾਹ ਦੇ ਨੇੜੇ ਇੱਕ ਚਾਰ ਦੀਵਾਰੀ ਕੀਤੀ ਹੈ। ਇਸ ਥਾਂ ਤੇ ਨਗਰ ਪੰਚਾਇਤ ਨੇ ਖਜੂਰਾਂ ਦੇ ਦਰਖਤ ਲਗਾਏ ਸੀ। ਇਹਨਾਂ ਖਜੂਰਾਂ ਦੇ ਦਰਖਤਾਂ ਨੂੰ ਦੇਖ ਕੇ ਜਿਹੜਾ ਦ੍ਰਿਸ਼ ਬਿਲਗੇ ਦਾ ਬਣਿਆ ਸੀ, ਉੱਤੇ ਵੀ ਗੱਲ ਕਰਾਂਗੇ। ਤੇ ਆਓ ਪਹਿਲਾਂ ਪਾਰਕਾਂ ਦੀ ਗੱਲ ਕਰ ਲਈਏ। ਹੁਣ ਜਦੋਂ ਪਾਰਕਾਂ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਪੱਤੀ ਬੱਗਾ ਦੇ ਵਿੱਚ ਨਗਰ ਪੰਚਾਇਤ ਨੇ ਜਿਹੜਾ ਪਾਰਕ ਬਣਾਇਆ, ਉਸ ਪਾਰਕ ਦੀ ਦੇਖ ਰੇਖ ਕਰ ਰਹੇ ਨੇ ਨਰੇਸ਼ ਕੁਮਾਰ। ਨਰੇਸ਼ ਕੁਮਾਰ ਸ਼੍ਰੀਮਤੀ ਪੂਜਾ ਜਿਹੜੇ ਇੱਥੇ ਨੌ ਨੰਬਰ ਵਾਰਡ ਦੇ ਐਮਸੀ ਰਹੇ ਆ, ਉਹਨਾਂ ਦੇ ਪਤੀ ਨੇ ਨਰੇਸ਼ ਕੁਮਾਰ। ਤੇ ਨਰੇਸ਼ ਕੁਮਾਰ ਨੇ ਇਸ ਪਾਰਕ ਨੂੰ ਸਮੇਂ ਦਾ ਹਾਣੀ ਬਣਾਉਣ ਲਈ ਖੁਦ ਮਿਹਨਤ ਕੀਤੀ ਹੈ। ਉਹਨਾਂ ਦੀ ਮਿਹਨਤ ਨੂੰ ਦੇਖ ਕੇ ਇਹ ਕਿਹਾ ਜਾ ਸਕਦਾ ਹੈ ਕਿ ਉਹ ਉਦਮੀ ਹੈ। ਉਹਨਾਂ ਨੇ ਇਸ ਪਾਰਕ ਨੂੰ ਅੱਜ ਵੀ ਹਰਿਆ ਭਰਿਆ ਰੱਖਿਆ ਤੇ ਨਾਲ ਇੱਕ ਛੋਟਾ ਜਿਹਾ ਹੋਰ ਪਾਰਕ ਉਹਨਾਂ ਨੇ ਬਣਾਇਆ। ਭਾਵਾਂ ਕਿ ਇੱਥੇ ਨਗਰ ਪੰਚਾਇਤ ਨੇ ਗਿੱਲਾ ਕੂੜਾ ਤੇ ਸੁੱਕਾ ਕੂੜਾ ਦਾ ਜਿਹੜਾ ਪ੍ਰੋਜੈਕਟ ਬਣਾਇਆ ਸੀ, ਉਹਨੂੰ ਨਰੇਸ਼ ਕੁਮਾਰ ਹਟਾਉਣਾ ਚਾਹੁੰਦੇ ਸੀ। ਅੱਜ ਇਸ ਮੁੱਦੇ ਤੇ ਅਸੀਂ ਗੱਲ ਨਹੀਂ ਕਰਾਂਗੇ। ਗੱਲ ਕਰਾਂਗੇ ਕਿ ਨਗਰ ਪੰਚਾਇਤ ਦਾ ਪੱਤੀ ਬੱਗਾ ਦਾ ਪਾਰਕ ਨਰੇਸ਼ ਕੁਮਾਰ ਨੇ ਉਸ ਨੂੰ ਬਹੁਤ ਸੁੰਦਰ ਬਣਾ ਕੇ ਰੱਖਿਆ ਹੈ। ਮਿਹਨਤ ਕਰਦੇ ਨੇ, ਨਿਰਸਵਾਰਥ ਹੋ ਕੇ ਮਿਹਨਤ ਕਰਦੇ ਨੇ। ਤੇ ਹੁਣ ਗੱਲ ਕਰ ਲੈਂਦੇ ਆ ਪਾਰਕ ਪੱਤੀ ਭੱਟੀ ਦਾ। ਇਹ ਪਾਰਕ ਦੇ ਦ੍ਰਿਸ਼ ਤੁਹਾਨੂੰ ਅਸੀਂ ਦਿਖਾ ਦਿੰਦੇ ਆ ਤੇ ਇਸ ਪਾਰਕ ਨੂੰ ਦੇਖ ਲਓ। ਤੇ ਤੁਹਾਨੂੰ ਅਸੀਂ ਪਹਿਲਾਂ ਦ੍ਰਿਸ਼ ਦਿਖਾਤੇ ਆ ਪੱਤੀ ਬੱਗਾ ਦੇ ਪਾਰਕ ਦੇ, ਤੇ ਹੁਣ ਤੁਸੀਂ ਪੱਤੀ ਭੱਟੀ ਦੇ ਪਾਰਕ ਦੇ ਦ੍ਰਿਸ਼ ਦੇਖ ਰਹੇ ਆ। ਇਸ ਪਾਰਕ ਦੇ ਵਿੱਚ ਨਗਰ ਪੰਚਾਇਤ ਵੱਲੋਂ ਘਾਹ ਲਗਾਇਆ ਗਿਆ ਸੀ। ਘਾਹ ਲਗਾਉਣ ਤੇ ਕਾਫੀ ਖਰਚਾ ਆਉਂਦਾ ਹੈ, ਮਿਹਨਤ ਆਉਂਦੀ ਹੈ। ਤੇ ਅੱਜ ਇਸ ਪਾਰਕ ਦੇ ਵਿੱਚ ਤੁਸੀਂ ਜਿਹੜਾ ਦੇਖ ਸਕਦੇ ਹੋ ਕਿ ਇੱਥੇ ਕੁਝ ਜਿਮ ਮਸ਼ੀਨਾਂ ਵੀ ਲੱਗੀਆਂ ਪਬਲਿਕ ਲਈ ਤੇ ਘਾਹ ਦੇ ਹਾਲਾਤ ਤੁਸੀਂ ਖੁਦ ਦੇਖ ਸਕਦੇ ਹੋ। ਇਹ ਪਾਰਕ ਉਜੜਿਆ ਉਜੜਿਆ ਤੁਹਾਨੂੰ ਲੱਗ ਰਿਹਾ ਕਿਉਂਕਿ ਇੱਥੇ ਨਰੇਸ਼ ਕੁਮਾਰ ਵਾਂਗ ਕੋਈ ਵੀ ਵਿਅਕਤੀ ਜਿਹੜਾ ਆ ਉਹ ਸੇਵਾ ਭਾਵਨਾ ਨਾਲ ਇਹਦੀ ਸਫਾਈ ਨਹੀਂ ਕਰਦਾ।
ਹੁਣ ਜੇ ਗੱਲ ਕਰ ਲਈਏ ਨਗਰ ਪੰਚਾਇਤ ਦੇ ਮੁਲਾਜ਼ਮਾਂ ਦੀ, ਕੋਈ ਅਕਸਰ ਗਿਣਤੀ ਜਿਹੜੀ ਆ ਉਹ ਚੌਂਤੀ ਪੈਂਤੀ ਦੱਸੀ ਜਾਂਦੀ ਹੈ। ਅਸੀਂ ਇਹਨੂੰ ਪੱਕੀ ਵੀ ਨਹੀਂ ਕਹਿੰਦੇ ਤੇ ਕੱਚੀ ਵੀ ਨਹੀਂ ਕਹਿੰਦੇ। ਇਹਨਾਂ ਅਗਰ ਵਰਕਰਾਂ ਦੇ ਵਿੱਚੋਂ ਨਗਰ ਪੰਚਾਇਤ ਵੱਲੋਂ ਹੁਣ ਤੱਕ ਇੱਕ ਦੋ ਵਿਅਕਤੀਆਂ ਨੂੰ ਅਗਰ ਜੇ ਇਹਨਾਂ ਪਾਰਕਾਂ ਦੀ ਦੇਖ ਰੇਖ ਲਈ ਹੁਣ ਤੱਕ ਟ੍ਰੇਨਡ ਕਰ ਲਿਆ ਜਾਂਦਾ ਤਾਂ ਸ਼ਾਇਦ ਇਸ ਪਾਰਕ ਦੀ ਇਹ ਹਾਲਤ ਨਾ ਹੁੰਦੀ। ਤੁਸੀਂ ਦੇਖਿਆ, ਅਸੀਂ ਤੁਹਾਨੂੰ ਪਿਛਲੇ ਸਮੇਂ 'ਚ ਦਿਖਾਇਆ ਕਿ ਬਿਲਗੇ ਦੇ ਵਿੱਚ ਜਦੋਂ ਤੁਸੀਂ ਮੋਹਾਲੀ ਸਾਈਡ ਤੋਂ ਆਉਂਦੇ ਆ, ਫਾਟਕ ਲੰਘ ਕੇ ਇੱਕ ਸੱਜੇ ਪਾਸੇ ਛੋਟਾ ਜਿਹਾ ਪਾਰਕ ਬਣਾਇਆ, ਉੱਥੇ ਬੜੇ ਫੁੱਲ ਬੂਟੇ ਰੰਗ ਬਰੰਗੇ, ਤੁਹਾਨੂੰ ਵੀਡੀਓ ਵੀ ਦਿਖਾਈਆਂ। ਪਰ ਉਹ ਜਿਵੇਂ ਮੌਸਮੀ ਉਹਨਾਂ ਦਾ ਹੁੰਦਾ ਤੌਰ ਤਰੀਕਾ, ਨਗਰ ਪੰਚਾਇਤ ਵੱਲੋਂ ਜਿਸ ਤਰ੍ਹਾਂ ਖਜੂਰਾਂ ਵੀ ਲਾਈਆਂ ਤੇ ਸਾਨੂੰ ਇੱਦਾਂ ਲੱਗਦਾ ਸੀ ਵੀ ਇਹ ਖਜੂਰਾਂ ਲੱਗ ਗਈਆਂ ਤੇ ਇਹ ਦਰਖਤ ਬਣ ਗਈਆਂ ਤੇ ਇੱਥੇ ਸ਼ਾਇਦ ਫਲ ਲੱਗਿਆ ਕਰਨਗੇ, ਪਰ ਇਹ ਅਜਿਹਾ ਨਹੀਂ ਹੋਇਆ। ਇਹ ਖਜੂਰਾਂ ਸੁੱਕ ਗਈਆਂ। ਕੀ ਇਹ ਦੇਖਭਾਲ ਦੀ ਦੁੱਖੋਂ ਸੁੱਕ ਗਈਆਂ? ਕੀ ਉਹਨਾਂ ਨੂੰ ਸਮੇਂ ਸਿਰ ਪਾਣੀ ਨਹੀਂ ਮਿਲਿਆ? ਕੀ ਇਹਨਾਂ ਦੀ ਸਮੇਂ ਸਿਰ ਦੇਖ ਰੇਖ ਨਹੀਂ ਹੋਈ? ਜਾਂ ਇਹ ਗੇਂਦੇ ਦੇ ਫੁੱਲਾਂ ਵਾਂਗ ਸੀ ਕਿ ਦਿਨ ਸੁੱਧ ਮਨਾਉਣਾ ਸੀ, ਫੁੱਲ ਲੈ ਆਂਦੇ ਤੇ ਫੁੱਲ ਦਿਨ ਸੁੱਧ ਮਨਾਉਣ ਤੋਂ ਬਾਅਦ ਸੁੱਕ ਗਏ। ਮਨ ਨੂੰ ਦੁੱਖ ਹੁੰਦਾ ਇਨਸਾਨ ਦੇ ਜਦੋਂ ਉਹ ਆਪਣੇ ਘਰ ਦੇ ਵਿੱਚ ਮਹਿੰਗੇ ਭਾਅ ਦੇ ਬੂਟੇ ਲਿਆਉਂਦਾ, ਮਹਿੰਗੇ ਭਾਅ ਦੇ ਬੂਟੇ ਖਰੀਦ ਕੇ ਜਦੋਂ ਉਹ ਲਾਉਂਦਾ, ਅਗਰ ਉਹਨਾਂ ਚੋਂ ਇੱਕ ਵੀ ਬੂਟਾ ਸੁੱਕ ਜਵੇ ਤੇ ਇਨਸਾਨ ਆਪਣੇ ਆਪ ਨੂੰ ਕੋਸਦਾ, ਅਣਗਹਿਲੀ ਮਹਿਸੂਸ ਕਰਦਾ ਕਿ ਇਹਨਾਂ ਨੂੰ ਸੇਂਕ ਪੈ ਗਈ, ਮੈਨੂੰ ਸਮੇਂ ਸਿਰ ਦਵਾਈ ਜਿਹੜੀ ਆ ਨਹੀਂ ਪਾਉਣ ਦਾ ਯਾਦ ਸੀ ਜਾਂ ਮੇਰਾ ਤਜਰਬਾ ਨਹੀਂ ਸੀ। ਇਹ ਸਭ ਕੁਝ ਇਨਸਾਨ ਸੋਚਦਾ ਕਿਉਂਕਿ ਉਸ ਦੇ ਪੱਲਿਓਂ, ਉਹਦੀ ਜੇਬ ਵਿੱਚੋਂ ਪੈਸੇ ਲੱਗੇ ਹੁੰਦੇ ਆ। ਕੀ ਹੁਣ ਨਗਰ ਪੰਚਾਇਤ ਇਹ ਮਹਿਸੂਸ ਕਰਦੀ ਹੋਵੇਗੀ, ਲੋਕਾਂ ਦਾ ਪੈਸਾ ਹੈ, ਜਦੋਂ ਮਰਜ਼ੀ ਫੁੱਲ ਲਿਆ ਕੇ ਲਾ ਦਿਓ, ਜਦੋਂ ਮਰਜ਼ੀ ਖਜੂਰਾਂ ਲਿਆ ਕੇ ਲਾ ਦਿਓ, ਲੋਕਾਂ ਨੂੰ ਦ੍ਰਿਸ਼ ਦਿਖਾ ਦਿਓ, ਉਹ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਇਸੇ ਤਰ੍ਹਾਂ ਹੋਇਆ। ਤੇ ਤੁਹਾਨੂੰ ਇਹ ਜੋ ਸਕੂਲ ਦੇ ਨੇੜੇ ਪਾਰਕ ਦਿਖਾ ਰਹੇ ਹਾਂ, ਇੱਥੇ ਦੇਖ ਲਓ ਘਾਹ ਕਿੱਡਾ ਅਵਾਰਾ ਹੋਇਆ, ਖਜੂਰਾਂ ਸੁੱਕ ਗਈਆਂ ਨੇ। ਪੱਤੀ ਭੱਟੀ ਦਾ ਤੁਹਾਨੂੰ ਪਾਰਕ ਦਿਖਾ ਦਿੱਤਾ ਹੈ, ਉੱਥੇ ਕੀ ਹਾਲਾਤ ਹੈ। ਤੇ ਇਸੇ ਤਰ੍ਹਾਂ ਇਹ ਰਹਿਮਸ਼ਾਹ ਵਾਲਾ ਚਾਰ ਦੁਆਰੀ, ਜਿਹਨੂੰ ਅਸੀਂ ਪਾਰਕ ਨਹੀਂ ਕਹਿ ਸਕਦੇ ਕਿਉਂਕਿ ਉਹਦੇ ਅੰਦਰ ਪਾਰਕ ਨਾਂ ਦੀ ਕੋਈ ਚੀਜ਼ ਨਹੀਂ ਹੈ। ਖਜੂਰਾਂ ਦੇ ਦਰਖਤ ਜ਼ਰੂਰ ਲੱਗੇ ਹੈ ਜਿਹੜੇ ਆਪਣੇ ਵੱਲ ਨੂੰ ਉਸ ਵੇਲੇ ਆਕਰਸ਼ਿਤ ਕਰਦੇ ਸੀ ਜਦੋਂ ਹਰੇ ਭਰੇ ਸੀ, ਤੇ ਅੱਜ ਜਿਹੜੇ ਸੁੱਕੇ ਆ ਉਹ ਆਪਣੇ ਆਪ ਨੂੰ ਇਹ ਮਹਿਸੂਸ ਕਰਦੇ ਆ ਕਿ ਅਸੀਂ ਹੁਣ ਤੁਹਾਨੂੰ ਹਰਿਆਲੀ ਨਹੀਂ ਵੰਡ ਸਕਦੇ ਕਿਉਂਕਿ ਸਾਡੇ ਵਿੱਚ ਖੁਦ ਜਾਨ ਨਹੀਂ ਰਹੀ। ਹਾਂ, ਇਹ ਗੱਲ ਠੀਕ ਹੈ ਵੀ ਇਹਨਾਂ ਖਜੂਰਾਂ ਦੇ ਵਿੱਚੋਂ ਅਜੇ ਵੀ ਕੁਝ ਬੂਟੇ ਜਿਹੜੇ ਆ, ਦਰਖਤ ਜਿਹੜੇ ਆ ਉਹ ਹਰੇ ਆ, ਬਾਕੀ ਸੁੱਕ ਸੱਕ ਗਏ ਆ ਜਾਂ ਬਾਕੀ ਵੀ ਅੰਦਰੋਂ ਹਰੇ ਆ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਅਸੀਂ ਲਗਾਤਾਰ ਨਗਰ ਪੰਚਾਇਤ ਦੀਆਂ ਕੰਮ ਦੇ ਉੱਤੇ ਉਹਨਾਂ ਕੰਮਾਂ ਤੇ ਉਂਗਲ ਉਠਾਉਂਦੇ ਆ ਜਿੱਥੇ ਸਾਨੂੰ ਬੇਨਿਯਮੀ ਲੱਗਦੀ ਹੈ, ਜਿੱਥੇ ਸਾਨੂੰ ਅਣਗਹਿਲੀ ਲੱਗਦੀ ਹੈ, ਜਿੱਥੇ ਨਗਰ ਪੰਚਾਇਤ ਦਾ ਦਫ਼ਤਰ ਦਾ ਨਹੀਂ ਧਿਆਨ ਹੁੰਦਾ। ਪਿਛਲੇ ਦਿਨੀ ਅਸੀਂ ਗੱਲ ਕੀਤੀ ਸੀ ਕਿ ਹੌਦੀਆਂ ਜਿਹੜੀਆਂ ਖੁੱਲੀਆਂ ਪਈਆਂ, ਸਰੀਏ ਟੁੱਟੇ ਪਏ ਆ, ਜਦੋਂ ਕਿ ਪਿਛਲੇ ਸਮੇਂ ਈਓ ਨੇ ਕਿਹਾ ਸੀ ਕਿ ਸਰੀਏ ਚੋਰ ਕੱਢ ਕੇ ਲੈ ਜਾਂਦੇ ਆ, ਪਰ ਅਸੀਂ ਦਿਖਾਇਆ ਸੀ ਕਿਤੇ ਉਹ ਸਰੀਆ ਨਹੀਂ ਨਿਕਲਿਆ। ਤੇ ਹੁਣ ਇਹਨਾਂ ਹੌਦੀਆਂ ਦੇ ਉੱਤੇ ਲੋਹੇ ਦੇ ਝਰਨੇ ਨਜ਼ਰ ਆਏ ਆ। ਇਹ ਤੁਹਾਨੂੰ ਲੋਹੇ ਦੇ ਝਰਨਿਆਂ ਦੀ ਅਸੀਂ ਜਿਹੜੀ ਆ ਉਹ ਵੀਡੀਓ ਕਲਿੱਪ ਦਿਖਾ ਰਹੇ ਹਾਂ। ਇਹ ਅਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਕਿ ਜੇ ਅਸੀਂ ਇਹ ਮੁੱਦੇ ਪਿੰਡ ਦੇ ਉਠਾਉਂਦੇ ਹਾਂ ਤੇ ਉਹਨਾਂ ਦਾ ਸਮੇਂ ਸਿਰ ਜਾਂ ਅੱਗੇ ਪਿੱਛੇ ਹੋ ਕੇ ਹੱਲ ਹੁੰਦਾ ਹੈ। ਇਸ ਗੱਲ ਦਾ ਅਸੀਂ ਧੰਨਵਾਦ ਕਰਦੇ ਹਾਂ ਦਫ਼ਤਰ ਨਗਰ ਪੰਚਾਇਤ ਦਾ, ਕਿਉਂਕਿ ਜੇ ਅਗਰ ਕੋਸ਼ਿਸ਼ ਕੀਤੀ ਜਾਂਦੀ ਆ ਤੇ ਉਸ ਤੋਂ ਬਾਅਦ ਕੰਮ ਹੋ ਜਾਂਦਾ। ਚਾਹੀਦਾ ਤਾਂ ਇੱਥੇ ਵਿਰੋਧੀ ਧਿਰਾਂ ਨੂੰ ਵੀ ਹੈ, ਜਿਹੜੀਆਂ ਲੋਕਾਂ ਤੋਂ ਵੋਟਾਂ ਇਸ ਗੱਲ ਦੀ ਲੈਂਦੀਆਂ ਨੇ ਕਿ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ, ਉਹਨਾਂ ਲੋਕਾਂ ਦੇ ਕੰਮ ਕਰਦੇ ਹਾਂ, ਪਰ ਇਸ ਵੇਲੇ ਨਗਰ ਪੰਚਾਇਤ ਦੀ ਚੋਣ ਡਿਊ ਹੈ, ਜਿਸ ਕਰਕੇ ਵਿਰੋਧੀ ਧਿਰਾਂ ਦੇ ਮੈਂਬਰ ਜਿਹੜੇ ਆ ਉਹ ਚੁੱਪਚਾਪ ਬੈਠੇ ਆ। ਉਹਨਾਂ ਦਾ ਲੱਗਦਾ ਇਹ ਆ ਵੀ ਚੋਣਾਂ ਜਿੱਤ ਕੇ ਹੀ ਗੱਲ ਕੀਤੀ ਜਾ ਸਕਦੀ ਹੈ, ਉਸ ਤਰ੍ਹਾਂ ਨਹੀਂ ਗੱਲ ਕੀਤੀ ਜਾਂਦੀ। ਚਲੋ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਤੇ ਇਸੇ ਤਰ੍ਹਾਂ ਹੁਣ ਅਗਲੇ ਦਿਨਾਂ ਵਿੱਚ ਤੁਹਾਨੂੰ ਅਸੀਂ ਹੋਰ ਨਗਰ ਪੰਚਾਇਤ ਦੇ ਜਿਹੜੇ ਕੁਝ ਕੰਮ ਸਵਾਲ ਉੱਠਦਾ ਜਿਹਨਾਂ ਤੇ ਉਹ ਸੁਣਾਵਾਂਗੇ। ਉਹ ਤੋਂ ਪਹਿਲਾਂ ਇੱਕ ਜਾਂਦੇ ਜਾਂਦੇ ਤੁਹਾਨੂੰ ਇੱਕ ਹੋਰ ਖਬਰ ਸੁਣਾ ਜਾਈਏ ਕਿ ਸਾਡੇ ਤੱਕ ਜਿਹੜੀ ਖਬਰ ਪਹੁੰਚੀ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀ ਨਿੱਘੀ ਯਾਦ ਦੇ ਵਿੱਚ ਤਿੰਨ ਦਿਨ ਸਮਾਗਮ ਹੋਏ। ਗਵਲੀ ਰਾਤ ਭਾਈ ਦਵਿੰਦਰ ਸਿੰਘ ਸੋਢੀ ਵੱਲੋਂ ਜਿਵੇਂ ਕੀਰਤਨ ਦਰਬਾਰ ਕੀਤਾ ਜਾਂਦਾ, ਪੰਜ ਜੋੜਿਆਂ ਦੇ ਸਮੂਹ ਆਨੰਦ ਕਾਰਜ ਕੀਤੇ ਜਾਂਦੇ ਆ। ਇਹਨਾਂ ਪ੍ਰੋਗਰਾਮਾਂ ਨੂੰ ਲੈ ਕੇ ਇਸ ਗੁਰੂ ਘਰ ਦੇ ਵਿੱਚ ਸਭਾ ਸੁਸਾਇਟੀਆਂ ਵੱਲੋਂ ਜਿਹੜੀ ਸੇਵਾ ਕੀਤੀ ਜਾਂਦੀ ਆ, ਉਹਨਾਂ ਦੇ ਸਵਾਲ ਸੀ ਭਾਈ ਦਵਿੰਦਰ ਸਿੰਘ ਸੋਢੀ ਨਾਲ ਸੰਬੰਧਿਤ। ਇਹਨਾਂ ਸਵਾਲਾਂ ਨੂੰ ਪਤਾ ਲੱਗਿਆ ਪਹਿਲਾਂ ਭਾਈ ਸੋਢੀ ਦੇ ਸਹਿਯੋਗੀਆਂ ਨੇ ਇਹਨਾਂ ਸਭਾਵਾਂ ਦੇ ਸਵਾਲ ਸੁਣੇ। ਉਸ ਤੋਂ ਬਾਅਦ ਸੰਗਰਾਂਦ ਵਾਲੇ ਦਿਨ ਸ਼ਾਮ ਸਮੇਂ ਭਾਈ ਦਵਿੰਦਰ ਸਿੰਘ ਸੋਢੀ ਨੇ ਇਹਨਾਂ ਨੌਜਵਾਨਾਂ ਨਾਲ ਬੈਠ ਕੇ ਜਿਹੜੀਆਂ ਉਹਨਾਂ ਦੇ ਮਨ ਦੀਆਂ ਕੁਝ ਸਮੱਸਿਆਵਾਂ ਸੀ ਉਹਨਾਂ ਨੂੰ ਦੂਰ ਕੀਤਾ। ਇਹਦੇ ਉੱਤੇ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ ਉਹ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਸੀ, ਜਿਹਦੇ ਤੇ ਕੀ ਕਿਹਾ ਭਾਈ ਦਵਿੰਦਰ ਸਿੰਘ ਸੋਢੀ ਨੇ, ਉਹ ਤੁਹਾਨੂੰ ਜ਼ਰੂਰ ਸੁਣਾਵਾਂਗੇ। ਵੀਡੀਓ ਲੰਬੀ ਹੋਣ ਤੋਂ ਇੱਥੇ ਅਸੀਂ ਕਰਦੇ ਹਾਂ ਸਮਾਪਤੀ। ਤੁਸੀਂ BilgaNews Online ਨੂੰ ਲਗਾਤਾਰ ਦੇਖਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਸਾਨੂੰ ਇਸ ਨਾਲ ਬਹੁਤ ਉਤਸ਼ਾਹ ਮਿਲਦਾ ਹੈ। ਅਗਰ ਜਿਹੜੇ ਦੋਸਤਾਂ ਨੇ ਅਜੇ ਵੀ BilgaNews Online ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣ, ਉਹਨਾਂ ਨੂੰ ਸਾਡੀ ਵੀਡੀਓ ਦਾ ਤੁਰੰਤ ਆਪਣੇ ਆਪ ਨੋਟੀਫਿਕੇਸ਼ਨ ਪਹੁੰਚਦਾ ਰਹੇਗਾ। ਇਸ ਕਰਕੇ ਸਬਸਕ੍ਰਾਈਬ ਜ਼ਰੂਰ ਦੋਸਤੋ ਕਰ ਲਓ ਤੇ ਅਸੀਂ ਇੱਥੇ ਕਰਦੇ ਸਮਾਪਤੀ। ਫਿਰ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡਾ ਬਹੁਤ ਹੌਸਲਾ ਵਧਾਉਂਦੇ ਆ, ਉਤਸ਼ਾਹ ਬਣਾਉਂਦੇ ਆ। BilgaNews Online ਤੁਹਾਡੀ ਜਿਹੜੀ ਆ ਕੋਈ ਨਾ ਕੋਈ ਸਮੱਸਿਆ ਰਾਹ ਵਿਗਾਹੇ ਜਿਹੜਾ ਆ ਉਹਦੇ ਲਈ ਗੱਲ ਕਰਦੀ ਰਹੂਗੀ। ਇੱਥੇ ਫਿਰ ਇੱਕ ਵਾਰ ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।